ਸਾਧ ਸੰਗਤ ਜੀ, ਆਓ ਤੁਹਾਨੂੰ ਅੱਜ ਗੁਪਤੀ ਪੀਰ ਮਹਾਰਾਜ ਜੀ ਦੇ ਦੀਦਾਰ ਕਰਾਈਏ। ਗੁਪਤੀ ਮਹਾਰਾਜ ਪੀਰ ਜੀ ਦੀ ਜੋ ਦਰਗਾਹ ਹੈ, ਬਹੁਤ ਹੀ ਪੁਰਾਣੇ ਸਮੇਂ ਤੋਂ ਚੱਲਦੀ ਆਈ ਹੋਈ ਹੈ। ਇਸ ਦਰਗਾਹ ਦੇ ਉੱਤੇ ਹਰੇਕ ਵੀਰਵਾਰ, ਖਾਸ ਕਰਕੇ ਜੇਠੇ ਵੀਰਵਾਰ ਨੂੰ ਸੰਗਤਾਂ ਲੰਗਰ ਲਗਾਉਂਦੀਆਂ ਹਨ, ਨਿਆਜ਼ਾਂ ਵੀ ਵੰਡਦੇ ਹਨ। ਇਸ ਗੇਟ ਤੋਂ ਥੋੜ੍ਹੀ ਦੂਰ ਅੱਗੇ ਹੈ। ਜੇਕਰ ਖੁੱਲ੍ਹਾ ਹੋਇਆ ਦਰਬਾਰ ਤਾਂ ਤੁਹਾਨੂੰ ਅਸੀਂ ਦਰਗਾਹ ਦੇ ਵੀ ਦਰਸ਼ਨ ਕਰਾਵਾਂਗੇ। ਦੇਖਦੇ ਹਾਂ ਅੱਗੇ ਜਾ ਕੇ। ਸਾਧ ਸੰਗਤ ਜੀ, ਇਹ ਜੋ ਦਰਗਾਹ ਹੈ, ਇਹ ਕੱਚੀ ਸੜਕ ਜੋ ਬਲਾਚੌਰ ਚੌਂਕ ਤੋਂ ਗਹੂਣ ਰੋਡ ਨੂੰ ਆਉਂਦੀ ਹੈ, ਇਹ ਉਹੀ ਸੜਕ ਪਿੰਡਾਂ ਚੋਂ ਹੋ ਕੇ ਇਹ ਪਹੁੰਚਦੀ ਹੈ ਰੈਲ ਮਾਜਰੇ। ਰੈਲ ਮਾਜਰੇ ਦੇ ਜੰਗਲਾਂ ਵਿੱਚ ਸਾਡੇ ਬਜ਼ੁਰਗ ਦੱਸਦੇ ਸੀ, ਇਹ ਚੰਦੂਆਂ ਦੀ ਚੋਈ ਅਖਵਾਉਂਦੀ ਸੀ। ਸੇਵਾਦਾਰਾਂ ਨੇ ਬੜੀ ਹੀ ਮਿਹਨਤ ਨਾਲ ਇਸ ਦਰਗਾਹ ਦੀ ਉਸਾਰੀ ਵੀ ਕੀਤੀ ਹੈ। ਆਹ ਦੇਖੋ, ਸਾਹਮਣੇ ਕੁਰਸੀਆਂ ਵੀ ਲਾਈਆਂ ਹੋਈਆਂ ਨੇ ਬੈਠਣ ਵਾਸਤੇ, ਪਾਣੀ ਦਾ ਪੂਰਾ ਉਪਰਾਲਾ ਹੈ। ਬੜੀ ਹੀ ਸੰਗਤ ਇੱਥੇ ਝੁਕਦੀ ਹੈ ਆ ਕੇ ਇਸ ਦਰਬਾਰ ਉੱਤੇ। ਇੱਥੇ ਜਾਤ ਦਾ ਕੋਈ ਫਰਕ ਨਹੀਂ ਹੈ। ਪੀਰਾਂ ਫਕੀਰਾਂ ਦੀ ਕੋਈ ਜਾਤ ਨਹੀਂ ਹੁੰਦੀ। ਇਹ ਜਾਤ ਨੂੰ ਬਿਲੋਂਗ ਨਹੀਂ ਕਰਦੇ, ਇਹ ਤਾਂ ਪਿਆਰ ਦੇ ਭੁੱਖੇ ਹੁੰਦੇ ਆ। ਮੇਰੀ ਸਰਕਾਰ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ। ਕੀ ਕਰੀਏ, ਜੰਦਾ ਲੱਗਿਆ ਹੋਇਆ, ਨਹੀਂ ਤਾਂ ਤੁਹਾਨੂੰ ਅਸੀਂ ਅੱਜ ਇਸ ਦਰਗਾਹ ਦੇ ਦਰਸ਼ਨ ਜ਼ਰੂਰ ਕਰਾਉਣੇ ਸਨ। ਜੰਦਾ ਲੱਗਣ ਕਰਕੇ ਔਖੀ ਹੈ। ਜੇਠਾ ਵੀਰਵਾਰ ਹੈ ਕੱਲ੍ਹ ਨੂੰ, ਫਿਰ ਤਾਂ ਦਰਬਾਰ ਖੁੱਲ੍ਹੇਗਾ, ਸੰਗਤਾਂ ਦਾ ਵੀ ਕਾਫੀ ਜ਼ੋਰ ਹੋਏਗਾ। ਆਓ ਤੁਹਾਨੂੰ ਜੋ ਨਾਲ ਜੰਗਲ ਲੱਗਦਾ ਹੈ, ਉਹਦੇ ਇੱਕ ਝਲਕ ਦਿਖਾਈਏ। ਮੇਰੀ ਸਰਕਾਰ ਬੜੀ ਦਿਆਲੂ ਹੈ, ਬੜੀ ਨਿਗਹਿਬਾਨ ਹੈ। ਜੰਗਲ ਵਿੱਚ ਮੰਗਲ ਲਾਇਆ ਹੋਇਆ ਇਸ ਸਰਕਾਰ ਨੇ।
ਇਹਨੂੰ ਗੁਪਤੀ ਪੀਰ ਕਿਉਂ ਕਹਿੰਦੇ ਹੈ? ਗੁਪਤੀ ਪੀਰ ਕਹਿੰਦੇ ਹੈ ਸਾਰੇ ਲੋਕ। ਕਈਆਂ ਨੂੰ ਪਤਾ ਹੋਵੇਗਾ, ਕਈਆਂ ਨੂੰ ਪਤਾ ਨਹੀਂ ਹੋਵੇਗਾ। ਸਿਆਣੇ ਬਜ਼ੁਰਗ ਦੱਸਦੇ ਹੈ ਕਿ ਗੁਪਤੀ ਪੀਰ ਇਹਨਾਂ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿ ਜੋ ਸੁੱਖਣਾ ਸੁੱਖਦਾ ਹੈ ਇੱਥੇ ਆ ਕੇ, ਉਹ ਆਪਣੇ ਮਨ ਵਿੱਚ ਹੀ ਰੱਖ ਲਵੇ, ਕਿਸੇ ਦੇ ਨਾਲ ਸ਼ੇਅਰ ਨਾ ਕਰੇ ਜੋ ਗੁਪਤੀ ਪੀਰ ਜੀ ਕੋਲੋਂ ਮੰਗਿਆ ਹੈ। ਕਿਸੇ ਨੂੰ ਦੱਸੇ ਨਾ ਕਿ ਮੈਂ ਸਰਕਾਰ ਦੇ ਕੋਲੋਂ ਆਹ ਕੁਝ ਮੰਗਿਆ ਹੈ। ਜੇ ਕਿਸੇ ਨੂੰ ਦੱਸ ਦਿੱਤਾ ਕਿ ਮੈਂ ਗੁਪਤੀ ਪੀਰ ਦੇ ਗਿਆ ਸੀ, ਉੱਥੇ ਮੈਂ ਜਾ ਕੇ ਆਹ ਸੁੱਖ ਸੁੱਖੀ ਹੈ, ਤਦ ਉਹ ਸੁੱਖ ਪੂਰੀ ਨਹੀਂ ਹੋਵੇਗੀ। ਜੇਕਰ ਨਾ ਦੱਸਿਆ ਤਾਂ ਮੇਰੀ ਸਰਕਾਰ ਦਿਲ ਦੀ ਹਰ ਮੁਰਾਦ ਪੂਰੀ ਕਰ ਦਿੰਦੀ ਹੈ। ਇਸ ਕਰਕੇ ਇਹਨਾਂ ਨੂੰ ਗੁਪਤੀ ਪੀਰ ਕਹਿੰਦੇ ਹੈ। ਸੰਗਤਾਂ ਬੜੀਆਂ ਦਿਲਚਸਪ ਹੋ ਕੇ ਇਸ ਸਰਕਾਰ ਦੇ ਅੱਗੇ ਸੀਸ ਝੁਕਾਉਂਦੀਆਂ ਨੇ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ। ਜਦੋਂ ਗੁਪਤ ਰੱਖੀ ਹੋਈ ਅਰਦਾਸ ਪੂਰੀ ਹੋ ਜਾਂਦੀ ਹੈ ਤਾਂ ਫਿਰ ਢੋਲ ਧਮਾਕਿਆਂ ਦੇ ਨਾਲ ਮੱਥਾ ਟੇਕਣ ਆਉਂਦੇ ਹੈ। ਇਸ ਕਰਕੇ ਇਹਨਾਂ ਨੂੰ ਗੁਪਤੀ ਪੀਰ ਕਹਿੰਦੇ ਹਨ। ਜੇਕਰ ਖੁੱਲ੍ਹਾ ਦਰਬਾਰ ਹੁੰਦਾ ਤਾਂ ਤੁਹਾਨੂੰ ਅੰਦਰ ਜਾ ਕੇ ਵੀ ਅਸੀਂ ਇਹਨਾਂ ਦੇ ਦਰਸ਼ਨ ਕਰਵਾਉਣੇ ਸਨ। ਅਗਲੀ ਵਾਰ ਤੁਹਾਨੂੰ ਅਸੀਂ ਅੰਦਰ ਜਾ ਕੇ ਇਸ ਸੱਚੀ ਸਰਕਾਰ ਦੀ ਜੋ ਦਰਗਾਹ ਹੈ, ਉਹਦੇ ਦੀਦਾਰ ਕਰਾਵਾਂਗੇ। ਜੈਕਾਰਾ ਗੁਪਤੀ ਪੀਰ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ।